3 ਦਿਨਾਂ ਵਿੱਚ ਕੋਈ ਰਫਲੀ 3000 ਫਲਾਈਟ ਕੈਂਸਲ ਹੋ ਗਈ ਹੈ, ਜਿਹਦੇ ਕਰਕੇ ਲੱਖਾਂ ਲੋਕ ਪਰੇਸ਼ਾਨ ਹੋ ਰਹੇ ਨੇ। ਤੁਹਾਡੀਆਂ ਫਲਾਈਟਾਂ ਕੈਂਸਲ ਹੈ, then why are you doing bookings? ਘਰੋਂ ਠੰਡ 'ਚ ਨਿਕਲ ਕੇ ਏਅਰਪੋਰਟ ਤੇ ਆ ਕੇ ਬੈਠਦਾ, ਸਵੇਰੇ 6 ਵਜੇ ਫਲਾਈਟ ਹੈ, 5 ਵਜੇ ਫਲਾਈਟ ਹੈ, ਤੇ ਉੱਥੇ ਜਾ ਕੇ ਵੇਖਦਾ ਉਹ ਵੇਟ ਕਰ ਰਹੇ 2 ਘੰਟੇ। ਸਟਾਫ ਵੀ ਜਿਹੜਾ ਹੈਗਾ ਉਹ ਕੈਪੇਬਲ ਨਹੀਂ ਹੈਗਾ ਉਹਨਾਂ ਨੂੰ ਹੈਂਡਲ ਕਰਨ ਵਾਸਤੇ। ਹੁਣ ਦੇਖੋ, ਇਹ ਠੰਡ ਦਾ ਮੌਸਮ ਹੈ ਤੇ ਨਾਲ ਜਿਨ੍ਹਾਂ ਨੇ ਕੋਈ ਐਮਰਜੈਂਸੀ ਉੱਥੇ ਜਾਣਾ ਹੈ, ਉਹ ਜਿਹੜੇ ਬੰਦੇ ਨੇ 7000 ਟਿਕਟ ਖਰਚੀ, ਉਹਨੂੰ ਜਦੋਂ ਖਰਚਣਾ ਪਏਗਾ 40,000 ਰੁਪਈਆ, ਉਹਦੇ ਵਾਸਤੇ ਤਾਂ ਬੜਾ ਮੁਸ਼ਕਲ ਹੋ ਜਾਏਗਾ ਨਾ। ਮਿਸਟਰ ਮੋਦੀ ਸਾਹਿਬ ਕਹਿੰਦੇ ਨੇ ਕਿ ਜਿਹੜਾ ਚੱਪਲ ਪਾਉਣ ਵਾਲਾ ਬੰਦਾ ਹੈ, ਉਹ ਵੀ ਜਹਾਜ਼ 'ਚ ਸਫ਼ਰ ਕਰੇ। ਤੇ ਇਹ ਬਿਆਨ ਮੈਂ ਉਹਨਾਂ ਦਾ ਕਰਨਾ, ਉਹਨਾਂ ਬੜਾ ਖੁੱਲ੍ਹ ਕੇ ਕੀਤਾ ਸੀ ਕਿ ਮੈਂ ਚਾਹੁੰਦਾ ਏਅਰਲਾਈਨ ਇੰਨੀ ਸਸਤੀਆਂ ਹੋਣ ਕਿ ਜਿਹੜਾ ਆਮ ਬੰਦਾ ਹੈਗਾ ਚੱਪਲ ਪਾ ਕੇ ਤੁਰਨ ਵਾਲਾ, ਉਹ ਵੀ ਜਹਾਜ਼ 'ਚ ਸਫ਼ਰ ਕਰੇ। ਹੁਣ ਤੁਸੀਂ ਦੱਸੋ, 40,000 ਦੀ ਟਿਕਟ ਤੇ ਚੱਪਲ ਪਾਉਣ ਵਾਲਾ ਬੰਦਾ ਕਿੱਥੋਂ ਟਿਕਟ ਲੈ ਲਏਗਾ? ਫਲਾਈਟ ਦਾ ਕੋਈ ਪੱਕਾ ਸ਼ੋਰ ਨਹੀਂ ਹੈਗਾ ਤੇ you can apply for refund. Refund ਜਿਹੜਾ ਹੈਗਾ ਉਹਨਾਂ ਦਾ ਹਫਤੇ ਤੋਂ ਲੈ ਕੇ 10 ਦਿਨਾਂ ਦੇ ਵਿੱਚ ਆ ਜਾਂਦਾ ਹੈ, ਉਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਏਅਰ ਇੰਡੀਆ ਨੂੰ ਵੀ ਸੋਚਣਾ ਚਾਹੀਦਾ, ਕਿਉਂਕਿ ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ ਕਿ ਰਿਪੇਅਰਿੰਗ ਜੋ ਹੈ ਪਲੇਨਸ ਦੀ ਨਹੀਂ ਹੁੰਦੀ। ਯਾਤਰੀ ਜਿਹੜੇ ਨੇ ਉਹ ਏਅਰ ਦੇ ਵਿੱਚੋਂ ਜੋ ਵੀਡੀਓਜ਼ ਨੇ ਉਹ ਪਾਉਂਦੇ ਨੇ।
ਲੋਕਾਂ ਦੀ ਕੰਪਲੇਂਟਾਂ ਆ ਰਹੀਆਂ। ਈਵਨ ਮੈਂ ਅਜੇ ਪਿੱਛੇ ਉੱਥੋਂ ਪੈਰਿਸ ਤੋਂ ਆਇਆ, ਇਹਨਾਂ ਦੇ ਜਹਾਜ਼ 'ਚ ਬੜਾ ਪੁਰਾਣਾ, ਬੜੀ ਮਾੜੀ ਸਰਵਿਸ ਸੀ ਤੇ ਨਾ ਕੋਈ ਸਫਾਈ, ਕੋਈ ਬਹੁਤ ਬੁਰਾ ਹਾਲ ਹੋ ਰਿਹਾ ਇਹਨਾਂ ਦਾ ਜਹਾਜ਼ਾਂ ਨਾਲ। ਪਾਇਲਟ ਤੇ ਜਿਹੜਾ ਕਰਿਊ, ਉਹ ਕਹਿੰਦੇ ਅਸੀਂ 8 ਘੰਟੇ ਕੰਮ ਕਰਾਂਗੇ, ਜਿਹੜੇ ਜ਼ਿਆਦਾ ਦੇ ਆਵਰਸ ਹੈਗੇ ਨੇ ਉਹਨੂੰ ਸਾਨੂੰ ਉਹਦੇ ਵਾਸਤੇ ਵੱਖਰੇ ਫਿਰ ਆਪਣਾ ਕਿਰਾਏ ਪੈਸੇ ਦੇਵੋ।
ਬੱਸਾਂ ਵਾਲਿਆਂ ਦੀਆਂ ਮੰਗਾਂ ਹੁੰਦੀਆਂ ਕਿ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਲੇਕਿਨ ਇੱਥੇ ਦੇਖਿਆ ਜਾਵੇ ਤਾਂ ਕਰੂ ਮੈਂਬਰਸ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਨੇ ਸਾਹਮਣੇ ਆ ਰਹੇ ਨੇ, ਤਾਂ ਇੱਕ ਬੜਾ ਵੱਡਾ ਵਿਸ਼ਾ ਬਣ ਜਾਂਦਾ ਹੈ।
ਦੇਖੋ ਜੀ, ਇਹ ਜਦੋਂ ਏਅਰ ਇੰਡੀਆ ਗੌਰਮੈਂਟ ਦੇ ਹੱਥ 'ਚ ਸੀ, ਹਾਂਜੀ, ਉਸ ਵੇਲੇ ਪਾਇਲਟ ਦੀ ਤਨਖਾਹ 5-5 ਲੱਖ ਰੁਪਏ ਮਹੀਨਾ, ਹਾਂਜੀ, ਤੇ ਜਿਹੜੇ ਆਪਣੇ ਕਰਿਊ ਵਾਲੇ ਨੇ, ਏਅਰ ਹੋਸਟੈਸ ਦੂਜੇ, ਇਹਨਾਂ ਦੀ 1.5-1.5, 2-2 ਲੱਖ ਰੁਪਏ ਤਨਖਾਹ ਸੀ। ਅੱਛਾ, ਹੁਣ ਜਦੋਂ ਦਾ ਪ੍ਰਾਈਵੇਟਾਈਜ਼ ਹੋਇਆ, ਇੱਕ ਤੇ ਤਨਖਾਹਾਂ ਬੜੀਆਂ ਘੱਟ ਗਈਆਂ ਤੇ ਸਾਡੇ ਕੋਲ ਬੜੇ ਬੜੇ ਅੱਛੇ ਫੇਅਰ ਹੈਗੇ ਨੇ ਉਹਨਾਂ ਦੇ। ਅਸੀਂ ਬੜੀ ਅੱਛੀ, ਕੋਈ ਜੇ ਉਹਨਾਂ ਨੇ ਬਰਥਡੇ ਸੈਲੀਬ੍ਰੇਸ਼ਨ ਕਰਨਾ, ਕੋਈ ਵੈਡਿੰਗ ਕਰਨੀ ਹੈ, ਕੋਈ ਕਾਨਫਰੰਸ ਕਰਨੀ, ਜਾਂ ਮੈਨੂੰ ਆਪਣੀ ਫੈਮਿਲੀ ਨਾਲ ਹੀ ਘੁੰਮਣਾ ਚਾਹੁੰਦੇ, ਉਹ ਬੜਾ ਅੱਛਾ ਇੰਤਜ਼ਾਮ ਹੈਗਾ ਸਾਡੇ ਕੋਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਅੱਜ ਗੱਲ ਕਰਾਂਗੇ ਇੰਡੀਗੋ ਏਅਰਲਾਈਨਸ ਦੀ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇੰਡੀਗੋ ਏਅਰਲਾਈਨਸ ਦੀਆਂ ਫਲਾਈਟਸ ਰੱਦ ਹੋਣ ਦੇ ਨਾਲ ਯਾਤਰੀਆਂ ਨੂੰ ਕਾਫੀ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਯਾਤਰੀਆਂ ਦੀਆਂ ਫਲਾਈਟਸ ਰੱਦ ਹੋਈਆਂ ਨੇ, ਉੱਥੇ ਹੀ ਜੇਕਰ ਯਾਤਰੀ ਹੁਣ ਨਵੀਆਂ ਫਲਾਈਟਸ ਦੀ ਬੁਕਿੰਗ ਕਰਵਾ ਰਹੇ ਨੇ ਤਾਂ ਉਹ ਉਹਨਾਂ ਨੂੰ ਰੇਟ ਜਿਹੜੇ ਨੇ ਬਹੁਤ ਜ਼ਿਆਦਾ ਮਹਿੰਗੇ ਪੈ ਰਹੇ ਨੇ। ਤਾਂ ਇਸ ਬਾਰੇ ਹੀ ਤਮਾਮ ਜਾਣਕਾਰੀ ਲਵਾਂਗੇ। ਮੇਰੇ ਨਾਲ ਡਵ ਟਰੈਵਲਸ ਤੋਂ ਅਸ਼ਵਨੀ ਗੁਪਤਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੇ ਕੀ ਨਵੀਂ ਇਨਪੁਟ ਆ ਰਹੀ ਹੈ ਇੰਡੀਗੋ ਏਅਰਲਾਈਨਸ ਨੂੰ ਲੈ ਕੇ?
ਐਸਾ ਜਿਹੜਾ ਮਾਹੌਲ ਇਸ ਟਾਈਮ ਚੱਲ ਰਿਹਾ ਹੈ, ਉਹਨਾਂ ਦਾ ਜਿਹੜਾ ਸੀਈਓ, ਇੰਡੀਗੋ ਦਾ ਸੀਈਓ, ਉਹਨੇ ਤਾਜ਼ਾ ਤਾਜ਼ਾ ਬਿਆਨ ਦਿੱਤਾ ਹੈ ਕਿ ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ ਇਹਨੂੰ ਨੋਰਮਲਾਈਜ਼ ਕਰਦੇ ਹੋਏ, ਮੇਬੀ ਅਰਾਊਂਡ 15 ਦਸੰਬਰ ਤੱਕ। ਉਸ ਵੇਲੇ ਤੱਕ ਅਸੀਂ ਸ਼ਾਇਦ ਇਹਨੂੰ ਕੰਟਰੋਲ ਕਰ ਲਈਏ। ਤੇ ਪਰ ਜਿਹੜੀ ਪੋਜੀਸ਼ਨ ਇਸ ਟਾਈਮ ਬਣੀ ਹੋਈ ਹੈ, ਉਹ ਆਊਟ ਆਫ the box ਹੋ ਗਈ ਹੋਈ ਹੈ, ਕਿਉਂਕਿ ਜਦੋਂ ਗੌਰਮੈਂਟ ਨੇ ਇਹਨਾਂ ਨੂੰ 2 ਸਾਲ ਦਾ ਟਾਈਮ ਦਿੱਤਾ ਸੀ ਕਿ ਤੁਸੀਂ ਆਪਣਾ ਜਿਹੜਾ ਰੈਗੂਲੇਸ਼ਨ ਦੇ ਹਿਸਾਬ ਨਾਲ ਸਟਾਫ ਦਾ ਰਿਕਰੂਟਮੈਂਟ ਸਾਰਾ ਕਰ ਲਓ, ਇਹਨਾਂ ਨੇ ਕੁਛ ਨਹੀਂ ਸੀ ਕੀਤਾ। ਪਲੱਸ ਗੌਰਮੈਂਟ ਨੇ ਵੀ ਇਹਨਾਂ ਉੱਤੇ ਚੈੱਕ ਨਹੀਂ ਕੀਤਾ ਕਿ 2 ਸਾਲ ਦਾ ਤੁਸੀਂ ਟਾਈਮ ਦਿੱਤਾ ਹੈ, you should check for after 6 month or 7 month ਕਿ ਦੇਖੋ ਠੀਕ ਜਾ ਰਿਹਾ ਕਿ ਨਹੀਂ। ਉਹ ਵੀ ਆਪਣੇ ਆਰਾਮ ਨਾਲ ਕੁੰਭਕਰਨ ਦੀ ਨੀਂਦ ਸੁੱਤੇ ਰਹੇ ਨੇ। ਹਾਂਜੀ, ਤੇ ਉਹ ਪੋਜੀਸ਼ਨ ਜਦੋਂ ਹੁਣ ਟਾਈਮ ਖਤਮ ਹੋ ਗਿਆ ਤੇ ਉਹ ਇੱਕਦਮ ਮੁਸੀਬਤ ਆ ਗਈ ਹੈ, ਤੇ ਜਿਹਦੇ ਕਰਕੇ ਇਹ 3 ਦਿਨਾਂ ਵਿੱਚ ਕੋਈ ਰਫਲੀ 3000 ਫਲਾਈਟ ਕੈਂਸਲ ਹੋ ਗਈ ਹੈ, ਜਿਹਦੇ ਕਰਕੇ ਲੱਖਾਂ ਲੋਕ ਪਰੇਸ਼ਾਨ ਹੋ ਰਹੇ ਨੇ।
ਲਗਾਤਾਰ ਲੋਕਾਂ ਦੇ ਵੱਲੋਂ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਖ ਰਹੇ ਹਾਂ ਕਿ ਏਅਰਪੋਰਟਸ ਦੀ ਸਥਿਤੀ ਕੀ ਬਣੀ ਹੋਈ ਹੈ ਕਿ ਲੋਕ ਰਾਤਾਂ ਜਿਹੜੀਆਂ ਨੇ ਉਹਨਾਂ ਨੂੰ ਕਾਫੀ ਦਿਨ ਤੋਂ ਉੱਥੋਂ ਗੁਜ਼ਾਰਨੀਆਂ ਪੈ ਰਹੀਆਂ ਨੇ। ਕੀ ਉਹਨਾਂ ਨੂੰ ਪਹਿਲਾਂ ਨਹੀਂ ਦੱਸਿਆ ਗਿਆ? ਉਹਨਾਂ ਦੀ ਬੁਕਿੰਗਸ ਹੀ ਕਿਉਂ ਕੀਤੀਆਂ ਗਈਆਂ?
ਦੇਖੋ, ਸਭ ਤੋਂ ਵੱਡਾ ਜਿਹੜਾ ਪ੍ਰੋਬਲਮ ਹੈ, ਇਹੋ ਹੀ ਆਈ ਹੈ ਕਿ ਜੇ ਤੁਹਾਡੀਆਂ ਫਲਾਈਟਾਂ ਕੈਂਸਲ ਹੈ, then why are you doing bookings, ਹੈ ਨਾ? ਜਿਹੜੇ ਬੰਦੇ ਨੇ ਉਹਨਾਂ ਨੂੰ ਤਾਂ ਕੁਛ ਨਹੀਂ ਪਤਾ। ਹੁਣ ਅੱਜ ਠੰਡ ਸ਼ੁਰੂ ਹੋ ਗਈ ਹੈ, ਬੰਦਾ ਆਪਣੇ ਘਰੋਂ ਠੰਡ 'ਚ ਨਿਕਲ ਕੇ ਏਅਰਪੋਰਟ ਤੇ ਆ ਕੇ ਬੈਠਦਾ, ਸਵੇਰੇ 6 ਵਜੇ ਫਲਾਈਟ ਹੈ, 5 ਵਜੇ ਫਲਾਈਟ ਹੈ, ਤੇ ਉੱਥੇ ਜਾ ਕੇ ਵੇਖਦਾ ਉਹ ਵੇਟ ਕਰ ਰਿਹਾ 2 ਘੰਟੇ। ਸਟਾਫ ਵੀ ਜਿਹੜਾ ਹੈਗਾ ਉਹ ਕੈਪੇਬਲ ਨਹੀਂ ਹੈਗਾ ਉਹਨਾਂ ਨੂੰ ਹੈਂਡਲ ਕਰਨ ਵਾਸਤੇ। ਤੇ ਜਿਹੜਾ ਬੰਦਾ ਠੰਡ ਵਿੱਚ ਆ ਰਿਹਾ, 2-2, 4-4 ਘੰਟੇ ਵੇਟ ਕਰ ਰਿਹਾ, ਬਾਅਦ 'ਚ ਉਹਨੂੰ ਕਹਿੰਦੇ ਨੇ ਕਿ ਤੁਹਾਡੀ ਫਲਾਈਟ ਕੈਂਸਲ ਹੋ ਗਈ ਹੈ। ਅੱਛਾ, ਉਹ ਜਿਹੜੀ ਉਹਨਾਂ ਟਿਕਟ ਲਈ ਹੈ, ਸਮਝੋ ਅੰਮ੍ਰਿਤਸਰ ਟੂ ਬੰਬੇ ਉਹਨਾਂ ਟਿਕਟ ਲਈ ਹੈ ਕੋਈ 8000 ਦੀ, 7000 ਦੀ। ਹੁਣ ਇਹ ਵਾਲੇ ਦਿਨਾਂ 'ਚ ਜਦੋਂ ਫਲਾਈਟਾਂ ਕੈਂਸਲ ਹੋਣ ਡੀਆਂ, ਉਹਨੇ ਜਾਣਾ ਜ਼ਰੂਰੀ ਹੈ ਬੰਬੇ, ਉਹਦੇ ਵਾਸਤੇ ਆਪਸ਼ਨ ਰਹਿ ਗਈ ਏਅਰ ਇੰਡੀਆ। ਤੇ ਏਅਰ ਇੰਡੀਆ ਵੀ ਇਸ ਵਿੱਚ ਆਪਣੇ ਜਿਹੜਾ ਹੈਗਾ ਪੂਰੇ ਪੈਸੇ ਕਮਾ ਰਿਹਾ। ਉਹ ਟਿਕਟ ਜਿਹੜੀ ਹੈ 30-30, 35-35 ਹਜ਼ਾਰ ਰੁਪਏ ਦੀ ਵੇਚ ਰਹੇ ਨੇ, ਜਿਹੜੀ 7000, 6000 'ਚ ਆਮ ਮਿਲਦੀ ਸੀ। ਉਹਦਾ ਫਾਇਦਾ ਏਅਰ ਇੰਡੀਆ ਉਠਾ ਰਿਹਾ। ਤੇ ਗੌਰਮੈਂਟ ਜਿਹੜੀ ਹੈ, ਆਪਣਾ ਐਵੀਏਸ਼ਨ ਡਿਪਾਰਟਮੈਂਟ ਹੈ, ਮੈਂ ਉਹਨਾਂ ਨੂੰ ਰਿਕੁਐਸਟ ਕਰਨਾ ਕਿ ਉਹਦੇ ਤੇ ਚੈੱਕ ਕਰਨ ਤੇ ਇਹ ਜਿਹੜੇ ਏਅਰ ਫੇਅਰ ਇੰਨੇ ਵਧਾਈ ਜਾ ਰਹੇ ਨੇ, ਉਹਦੇ ਤੇ ਕੁਛ ਚੈੱਕ ਕਰਨ ਤਾਂ ਕਿ ਨੋਰਮਲ ਜਿਹੜਾ ਆਮ ਬੰਦਾ ਹੈਗਾ ਉਹ ਸਫਰ ਨਾ ਕਰੇ।
ਇਹ ਯਾਤਰੀਆਂ ਨਾਲ ਸਿੱਧਾ ਧੱਕਾ ਹੋ ਰਿਹਾ, ਕਿਉਂਕਿ ਇੱਕ ਪਾਸੋਂ ਤਾਂ ਪਹਿਲਾਂ ਹੀ ਉਹ ਮੁਸੀਬਤ ਦੇ ਵਿੱਚ ਨੇ, ਦੂਸਰੇ ਪਾਸੇ ਜੇਕਰ ਉਹਨਾਂ ਨੇ ਕਿਤੇ ਐਮਰਜੈਂਸੀ ਜਾਣਾ ਹੈ ਤਾਂ ਉਹਨਾਂ ਨੂੰ ਟਿਕਟਸ ਜਿਹੜੀਆਂ ਨੇ ਇੰਨੀਆਂ ਮਹਿੰਗੀਆਂ ਦਿੱਤੀਆਂ ਜਾ ਰਹੀਆਂ ਨੇ। ਕਾਰਨ ਕੀ ਮੰਨਦੇ ਹੋ?
ਦੇਖੋ, ਇਹ ਜਿਹੜੀ ਸਿਚੁਏਸ਼ਨ ਇੰਡੀਗੋ ਨੇ ਵੀ ਨਹੀਂ ਸੋਚਿਆ ਸੀ ਕਿ ਇਸ ਤਰ੍ਹਾਂ ਹੋ ਜਾਏਗਾ, ਕਿਉਂਕਿ ਇੰਡੀਗੋ ਵਾਲੇ ਬਿਜ਼ਨਸਮੈਨ ਨੇ, ਉਹ ਕੋਈ ਨਾ ਕੋਈ ਆਪਣਾ ਵੇ ਆਊਟ ਨਿਕਾਲ ਲੈਂਦੇ ਨੇ। ਪਰ ਇਸ ਟਾਈਮ ਜਿਹੜਾ ਇੱਕਦਮ ਉਹਨਾਂ ਤੇ ਵੀ ਚੱਕਰ ਪੈ ਗਿਆ, ਉਹਨਾਂ ਦੇ ਵੀ ਹੱਥੋਂ ਸਾਰੀ ਗੇਮ ਨਿਕਲ ਗਈ ਹੈ। ਤੇ ਪਲੱਸ ਜਿਹੜੇ ਲੋਕੀ ਹੁਣ ਦੇਖੋ, ਇਹ ਠੰਡ ਦਾ ਮੌਸਮ ਹੈ ਤੇ ਨਾਲ ਜਿਨ੍ਹਾਂ ਨੇ ਕੋਈ ਐਮਰਜੈਂਸੀ ਉੱਥੇ ਜਾਣਾ ਹੈ, ਉਹ ਜਿਹੜੇ ਬੰਦੇ ਨੇ 7000 ਟਿਕਟ ਖਰਚੀ, ਉਹਨੂੰ ਜਦੋਂ ਖਰਚਣਾ ਪਏਗਾ 40,000 ਰੁਪਈਆ, ਉਹਦੇ ਵਾਸਤੇ ਤਾਂ ਬੜਾ ਮੁਸ਼ਕਲ ਹੋ ਜਾਏਗਾ ਨਾ। ਉਹ ਤੇ ਆਪਣਾ ਗੁੱਸਾ ਸਾਰਾ ਫਿਰ ਏਅਰਲਾਈਨ ਦੇ ਉੱਤੇ ਕੱਢੇਗਾ, ਸਟਾਫ ਉੱਤੇ ਕੱਢੇਗਾ, ਤਾਂ ਹੋਰ ਕੀ ਕਰੇ, ਘਰ ਬੈਠ ਜਾਏਗਾ ਹੁਣ। ਕਿਉਂਕਿ ਅੱਜ ਕੱਲ੍ਹ ਜਿਹੜਾ ਏਅਰਲਾਈਨ ਜਿਹੜੀ ਹੈ, ਦੇਖੋ, ਪਲੇਨ 'ਚ ਟਰੈਵਲ ਕਰਨਾ ਕਿਸੇ ਟਾਈਮ ਲਗਜ਼ਰੀ ਹੁੰਦਾ ਸੀ, ਹੁਣ ਅੱਜ ਕੱਲ੍ਹ ਨੈਸੈਸਿਟੀ ਹੋ ਗਈ ਹੈ। ਤੇ ਹਰ ਕੋਈ ਜਿਹੜਾ ਹੈਗਾ, ਜਿਸ ਤਰ੍ਹਾਂ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਕਹਿੰਦੇ ਨੇ ਕਿ ਜਿਹੜਾ ਚੱਪਲ ਪਾਉਣ ਵਾਲਾ ਬੰਦਾ ਹੈ, ਉਹ ਵੀ ਜਹਾਜ਼ 'ਚ ਸਫ਼ਰ ਕਰੇ। ਤੇ ਇਹ ਬਿਆਨ ਮੈਂ ਉਹਨਾਂ ਦਾ ਕਰਨਾ, ਉਹਨਾਂ ਬੜਾ ਖੁੱਲ੍ਹ ਕੇ ਕੀਤਾ ਸੀ ਕਿ ਮੈਂ ਚਾਹੁੰਦਾ ਏਅਰਲਾਈਨ ਇੰਨੀ ਸਸਤੀ ਹੋਣ ਕਿ ਜਿਹੜਾ ਆਮ ਬੰਦਾ ਹੈਗਾ ਚੱਪਲ ਪਾ ਕੇ ਤੁਰਨ ਵਾਲਾ, ਉਹ ਵੀ ਜਹਾਜ਼ 'ਚ ਸਫ਼ਰ ਕਰੇ। ਹੁਣ ਤੁਸੀਂ ਦੱਸੋ, 40,000 ਦੀ ਟਿਕਟ ਤੇ ਚੱਪਲ ਪਾਉਣ ਵਾਲਾ ਬੰਦਾ ਕਿੱਥੋਂ ਟਿਕਟ ਲੈ ਲਏਗਾ? ਉਹ ਵਿਚਾਰੇ ਦੀ ਤੇ ਦੇਖੋ ਤਨਖਾਹ ਹੀ ਜਿਹੜੀ ਹੈਗੀ ਆ 10,000 ਰੁਪਇਆ ਅੰਦਾਜ਼ਾ ਮਹੀਨਾ ਹੁੰਦੀ ਹੈ, ਤੇ 4 ਮਹੀਨੇ ਤਨਖਾਹ ਇੱਕ ਜਾਣ ਵਾਸਤੇ ਥੋੜ੍ਹੀ ਲਗਾ ਦੇਗਾ ਉਹ। ਤੇ ਇਹ ਜਿਹੜੀ ਸਿਚੁਏਸ਼ਨ ਹੈਗੀ ਹੈ, ਇਹਨੂੰ ਬੜਾ ਟੈਕਸਿਸ ਦੇ ਨਾਲ ਕੰਟਰੋਲ ਕਰਨਾ ਪਏਗਾ ਗੌਰਮੈਂਟ ਨੂੰ ਤੇ ਨਾਲ ਇੰਡੀਗੋ ਵਾਲਿਆਂ ਨੂੰ।
ਤੁਹਾਡੀ ਵੀ ਟਰੈਵਲ ਏਜੰਸੀ ਹੈ, ਬੁਕਿੰਗਸ ਕਰਦੇ ਹੋ ਬਹੁਤ ਸਾਰੀਆਂ, ਤੇ ਤੁਹਾਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਆਈਆਂ ਜਦੋਂ ਕਸਟਮਰਸ ਨਾਲ ਬਾਅਦ ਦੇ ਵਿੱਚ ਉਹਨਾਂ ਨੂੰ ਜਦੋਂ ਪ੍ਰੋਬਲਮਸ ਆਉਂਦੀਆਂ ਨੇ, ਤਾਂ ਕਿਸ ਤਰ੍ਹਾਂ ਤੁਸੀਂ ਇਹ ਹੈਂਡਲ ਕਰਦੇ ਹੋ?
ਦੇਖੋ, ਕਲਾਇੰਟ ਨੂੰ ਤੇ ਅਸੀਂ ਕਹਿ ਰਹੇ ਹਾਂ ਕਿ ਦੇਖੋ, ਇਹ ਜਿੰਨਾ ਚਿਰ ਸਿਚੁਏਸ਼ਨ ਚੱਲ ਰਹੀ ਹੈ ਤੇ ਫਲਾਈਟ ਦਾ ਕੋਈ ਪੱਕਾ ਸ਼ੋਰ ਨਹੀਂ ਹੈਗਾ, ਤੇ you can apply for refund. Refund ਜਿਹੜਾ ਹੈਗਾ ਉਹਨਾਂ ਦਾ ਹਫ਼ਤੇ ਤੋਂ ਲੈ ਕੇ 10 ਦਿਨਾਂ ਦੇ ਵਿੱਚ ਆ ਜਾਂਦਾ ਹੈ, ਔਰ ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਪਰ ਜਿਹੜਾ ਹੈਗਾ ਕਿ ਜਿਸ ਬੰਦੇ ਨੇ ਜਾਣਾ ਬੜਾ ਜ਼ਰੂਰੀ ਹੈ, ਉਹਦੇ ਵਾਸਤੇ ਬੜੀ ਵੱਡੀ ਪ੍ਰੋਬਲਮ ਆ ਗਈ ਹੈ। ਉਹ ਹੁਣ ਲੋਕਾਂ ਨੇ ਆਪਣੇ ਵਿਆਹਾਂ ਵਾਸਤੇ ਵੀ ਕਿੰਨੇ ਕਿੰਨੇ ਲੋਕੀ ਜਾ ਰਹੇ ਨੇ, ਉਹ ਵੀ ਨਹੀਂ ਜਾ ਪਾ ਰਹੇ। ਤੇ ਮਤਲਬ ਕਿਸੇ ਦੀ ਡੈਥ ਹੋ ਗਈ ਹੈ, ਉਹ ਪ੍ਰੋਬਲਮ ਹੋ ਗਈ ਹੈ, ਕਿਸੇ ਨੇ ਜੋ ਆਪਣੀ ਜੋਬ ਜੁਆਇਨ ਕਰਨੀ ਹੈ, ਕਿਸੇ ਦੀ ਹੋਰ ਬਿਜ਼ਨਸ ਮੀਟਿੰਗ ਹੈ, ਉਹ ਸਾਰਿਆਂ ਸੇ ਮੁਸ਼ਕਿਲ ਹੋ ਰਹੀ ਹੈ। ਹੁਣ ਜਿਹੜੀ ਬਿਜ਼ਨਸਮੈਨ ਕਮਿਊਨਿਟੀ ਹੈ, ਉਹ ਤੇ ਚਲੋ ਕਿਸੇ ਤਰੀਕੇ ਨਾਲ ਕਰਕੇ ਕਿ ਮੈਂ ਜਾਣਾ, ਮੇਰਾ ਬਿਜ਼ਨਸ ਨਾ ਲੋਸ ਹੋ ਜੇ, ਉਹ ਤੇ ਜਾ ਰਹੀ ਹੈ, ਤੇ ਬਾਕੀ ਦੂਜੇ ਹੋ ਰਹੀ ਜਾ ਰਹੇ ਨੇ, ਤੇ ਨਾ ਹੀ ਸਾਡੇ ਕੋਲ ਕੋਈ ਇਹਦਾ ਅਲਟਰਨੇਟਿਵ ਹੈਗਾ, ਕਿਉਂਕਿ ਇੰਡੀਗੋ ਦਾ 62% ਸ਼ੇਅਰ ਮਾਰਕੀਟ 'ਚ ਹੈਗਾ, ਹਾਂਜੀ, ਤੇ ਏਅਰ ਇੰਡੀਆ ਕੋਲ ਵੀ ਇੰਨੇ ਜਹਾਜ਼ ਨਹੀਂ ਹੈਗੇ, ਤੇ ਜਿਹੜੇ ਜਹਾਜ਼ ਹੈਗੇ ਉਹ ਵੀ ਬੜੇ ਪੁਰਾਣੇ ਹੈਗੇ ਨੇ ਉਹਨਾਂ ਕੋਲ, ਤੇ ਸਪਾਈਸ ਜੈਟ ਹੈਗੀ ਆ, ਉਹ ਵੀ ਇੰਨਾ ਨਹੀਂ ਕੁਛ ਕਰ ਪਾ ਰਹੀ, ਤੇ ਅਕਾਸਾ ਏਅਰਲਾਈਨ ਕੋਲ ਥੋੜ੍ਹੇ ਜਿਹੇ ਜਹਾਜ਼ ਨੇ, ਤੇ ਇਸ ਕਰਕੇ ਸਿਚੁਏਸ਼ਨ ਜਿਹੜੀ ਨਾ ਬੜੀ ਖਰਾਬ ਹੋ ਗਈ ਹੈ ਇਸ ਟਾਈਮ ਆ ਕੇ।
ਕੀ ਸੋਚਣਾ ਚਾਹੀਦਾ ਹੈ, ਏਅਰ ਇੰਡੀਆ ਨੂੰ ਵੀ ਸੋਚਣਾ ਚਾਹੀਦਾ, ਕਿਉਂਕਿ ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ ਕਿ ਰਿਪੇਅਰਿੰਗ ਜੋ ਹੈ ਪਲੇਨਸ ਦੀ ਨਹੀਂ ਹੁੰਦੀ, ਯਾਤਰੀ ਜਿਹੜੇ ਨੇ ਉਹ ਏਅਰ ਦੇ ਵਿੱਚੋਂ ਜੋ ਵੀਡੀਓਜ਼ ਨੇ ਉਹ ਪਾਉਂਦੇ ਨੇ। ਕੀ ਇਸ ਬਾਰੇ ਜਿਹੜਾ ਵਿਚਾਰ ਹੈ ਉਹ ਹੋਣਾ ਚਾਹੀਦਾ?
ਦੇਖੋ, ਜਿਸ ਤਰ੍ਹਾਂ ਏਅਰ ਇੰਡੀਆ ਨੇ 500 ਜਹਾਜ਼ਾਂ ਦਾ ਆਰਡਰ ਦਿੱਤਾ ਹੈ, ਪਰ ਚੱਕਰ ਹੈਗਾ ਉਹਨਾਂ ਨੂੰ ਮੋਸਟਲੀ ਮਹੀਨੇ ਦਾ ਇੱਕ ਜਹਾਜ਼ ਮਿਲ ਰਿਹਾ, ਦੋ ਜਹਾਜ਼ ਮਿਲ ਰਿਹਾ। ਪਲੱਸ ਇਹਨਾਂ ਕੋਲ ਪੁਰਾਣੇ ਜਹਾਜ਼ਾਂ ਦਾ ਕਾਫੀ ਵੱਡਾ ਫਲੀਟ ਹੈਗਾ, ਜਿਹਨੂੰ ਇਹ ਰੀਫਰਬਿਸ਼ ਕਰਵਾਉਂਦੇ ਨੇ, ਉਹਨੂੰ ਵੀ ਟਾਈਮ ਲੱਗਦਾ ਵਾ ਔਰ ਤੇ ਖਰਚਾ ਵੀ ਬੜਾ ਆਉਂਦਾ, ਤੇ ਉਹਨੂੰ ਰੀਫਰਬਿਸ਼ ਕਰਾ ਰਹੇ ਨੇ। ਤੇ ਕਾਫੀ ਲੋਕਾਂ ਦੀ ਕੰਪਲੇਂਟਾਂ ਆ ਰਹੀਆਂ। ਈਵਨ ਮੈਂ ਅਜੇ ਪਿੱਛੇ ਉੱਥੋਂ ਪੈਰਿਸ ਤੋਂ ਆਇਆ, ਇਹਨਾਂ ਦੇ ਜਹਾਜ਼ 'ਚ ਬੜਾ ਪੁਰਾਣਾ, ਬੜੀ ਮਾੜੀ ਸਰਵਿਸ ਸੀ ਤੇ ਨਾ ਕੋਈ ਸਫਾਈ, ਕੋਈ ਬਹੁਤ ਬੁਰਾ ਹਾਲ ਹੋ ਰਿਹਾ ਇਹਨਾਂ ਦੇ ਜਹਾਜ਼ਾਂ ਦਾ। ਤੇ ਇਹ ਵੀ ਕਹਿੰਦੇ ਸਾਡੇ ਕੋਲ ਹੋਰ ਜਹਾਜ਼ ਨਹੀਂ ਹੈਗੇ, ਇਹਨਾਂ ਨੇ ਸੈਕਟਰ ਲਏ, ਉਹਦੀ ਫਲਾਈਟ ਚਲਾਣੀ ਚਲਾਣੀ ਹੈ। ਇਹ ਚੱਕਰ ਪਿਆ ਦਾ ਵਾ। ਬਾਕੀ ਜਿਸ ਤਰ੍ਹਾਂ ਇੰਡੀਗੋ ਨੇ ਵੀ ਆਪਣਾ ਕੋਈ ਕਮ ਸੇ ਕਮ 700-800 ਜਹਾਜ਼ ਜਿਹੜਾ ਪੈਂਡਿੰਗ ਪਿਆ ਹੈ, ਇਸ ਟਾਈਮ ਇਹਨਾਂ ਕੋਲ 450 ਜਹਾਜ਼ ਹੈਗਾ। ਹਾਂਜੀ, ਇਹ ਹੁਣ ਪਾਇਲਟਾਂ ਨੇ ਵੀ ਜਿਹੜਾ ਹੁਣ ਨਵਾਂ ਇਹਨਾਂ ਦਾ ਪ੍ਰੋਬਲਮ ਹੋ ਗਈ ਹੈ, ਪਾਇਲਟ ਤੇ ਜਿਹੜਾ ਕਰਿਊ, ਉਹ ਕਹਿੰਦੇ ਅਸੀਂ 8 ਘੰਟੇ ਕੰਮ ਕਰਾਂਗੇ, ਜਿਹੜੇ ਜ਼ਿਆਦਾ ਦੇ ਆਵਰਸ ਹੈਗੇ ਨੇ ਉਹਨੂੰ ਸਾਨੂੰ ਉਹਦੇ ਵਾਸਤੇ ਵੱਖਰੇ ਫਿਰ ਆਪਣਾ ਕਿਰਾਏ, ਪੈਸੇ ਦੇਵੋ। ਤੇ ਉਹ ਹੁਣ ਸਿਚੁਏਸ਼ਨ ਦੂਜੀ ਵੀ ਨਾਲ ਹੀ ਪੈ ਗਈ ਹੈ। ਤੇ ਉਹ ਦੇਖੋ, ਮੇਰਾ ਖਿਆਲ ਹੈ ਹੈਗੇ ਤੇ ਪੂਰੇ ਬਿਜ਼ਨਸਮੈਨ ਨੇ, ਇਹ ਕਰ ਲੈਣਗੇ ਸੋਲਵ। ਮੇਰਾ ਖਿਆਲ ਹੈ ਜੋ ਉਹਨਾਂ ਨੇ ਕਿਹਾ 15 ਤਰੀਕ ਤੱਕ, ਤੇ ਹੋਪਫੁਲੀ ਉਹ 15 ਤਰੀਕ ਤੱਕ ਆਪਣੇ ਆਪਰੇਸ਼ਨ ਨੋਰਮਲਾਈਜ਼ ਕਰ ਲੈਣਗੇ।
ਸੁਣਿਆ ਲਗਾਤਾਰ ਕਿ ਬੱਸਾਂ ਵਾਲਿਆਂ ਦੀਆਂ ਮੰਗਾਂ ਹੁੰਦੀਆਂ ਕਿ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਲੇਕਿਨ ਇੱਥੇ ਦੇਖਿਆ ਜਾਵੇ ਤਾਂ ਕਰੂ ਮੈਂਬਰਸ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਨੇ ਸਾਹਮਣੇ ਆ ਰਹੇ ਨੇ, ਤਾਂ ਇੱਕ ਬੜਾ ਵੱਡਾ ਵਿਸ਼ਾ ਬਣ ਜਾਂਦਾ ਹੈ।
ਦੇਖੋ ਜੀ, ਇਹ ਜਦੋਂ ਏਅਰ ਇੰਡੀਆ ਗੌਰਮੈਂਟ ਦੇ ਹੱਥ 'ਚ ਸੀ, ਹਾਂਜੀ, ਉਸ ਵੇਲੇ ਪਾਇਲਟ ਦੀ ਤਨਖਾਹ 5-5 ਲੱਖ ਰੁਪਏ ਮਹੀਨਾ, ਹਾਂਜੀ, ਤੇ ਜਿਹੜੇ ਆਪਣੇ ਕਰਿਊ ਵਾਲੇ ਨੇ, ਏਅਰ ਹੋਸਟੈਸ ਦੂਜੇ, ਇਹਨਾਂ ਦੀ 1.5-1.5, 2-2 ਲੱਖ ਰੁਪਏ ਤਨਖਾਹ ਸੀ। ਅੱਛਾ, ਹੁਣ ਜਦੋਂ ਦਾ ਪ੍ਰਾਈਵੇਟਾਈਜ਼ ਹੋਇਆ, ਇੱਕ ਤੇ ਤਨਖਾਹਾਂ ਬੜੀਆਂ ਘੱਟ ਗਈਆਂ, ਇਹਨਾਂ ਨੂੰ ਫੈਸਿਲਿਟੀਆਂ, ਜਿਹੜੇ ਪਰਕਸ ਬੜੇ ਮਿਲਦੇ, ਉਹ ਵੀ ਸਾਰੇ ਬੜੇ ਘੱਟ ਗਏ ਨੇ। ਤੇ ਉਹ ਘੱਟ ਦੇ ਵਿੱਚ ਇਹਨਾਂ ਨੂੰ ਮਜਬੂਰੀ ਹੈ, ਜਿਸ ਤਰ੍ਹਾਂ ਹੁਣ ਕਿੰਗਫਿਸ਼ਰ ਸੀ, ਉਹ ਵੀ ਬੜਾ ਅੱਛਾ ਚਲਾ ਰਹੀ ਸੀ, ਉਹ ਬਾਅਦ 'ਚੋਂ ਗੌਰਮੈਂਟ ਦੀ ਪਾਲਿਸੀ ਜਾਂ ਉਹਨਾਂ ਦਾ ਆਪਣੇ ਚੱਕਰ ਕਰਕੇ ਖਤਮ ਹੋ ਗਈ। ਉਹਦੇ ਕਰਕੇ ਲੋਕਾਂ ਦੇ ਬੜੇ, ਜਿਹੜੇ ਕਰਿਊ ਵਾਲੇ ਸੀ, ਸਟਾਫ ਸੀ, ਉਹਨਾਂ ਦੇ ਬੜੇ ਲੱਖਾਂ ਕਰੋੜਾਂ ਰੁਪਈਏ ਮਰ ਗਏ। ਉਸ ਤੋਂ ਬਾਅਦ ਜੈਟ ਦਾ ਪ੍ਰੋਬਲਮ ਹੋ ਗਿਆ, ਜੈਟ ਬੜਾ ਅੱਛਾ ਚੱਲ ਰਿਹਾ ਸੀ, ਉਹ ਵੀ ਕੋਈ ਪ੍ਰੋਬਲਮ ਆ ਗਈ ਤੇ ਉਹ ਵੀ ਜਿਹੜੇ ਸਟਾਫ ਹੈਗੇ ਸੀ ਉਹਨਾਂ ਦਾ ਵਿਚਾਰਿਆਂ ਦਾ ਕਰੋੜਾਂ ਰੁਪਏ ਦੱਬਿਆ ਗਿਆ। ਹੁਣ ਉਹ ਜਿਹੜੇ ਸਟਾਫ ਹੋਏ ਸੀ ਫ੍ਰੀ, ਉਹ ਇੰਡੀਗੋ ਵਾਲਿਆਂ ਨੇ ਲੈ ਲਏ ਜਾਂ ਸਪਾਈਸ ਜੈਟ ਨੇ ਲੈ ਲਏ, ਉਹਨਾਂ ਨੂੰ ਘੱਟ ਰੇਟਾਂ ਦੇ ਉੱਤੇ ਹਾਇਰ ਕਰ ਲਿਆ, ਕਿਉਂਕਿ ਉਹ ਮਜਬੂਰ ਹੈਗੇ ਸੀ, ਉਹਨਾਂ ਕੋਲ ਜੋਬ ਹੈ ਨਹੀਂ ਸੀ ਤੇ ਉਹ ਮਜਬੂਰੀ 'ਚ ਇਹ ਕੰਮ ਕਰ ਰਹੇ ਸੀ। ਤੇ ਹੁਣ ਮਜਬੂਰੀ ਜਿਹੜੀ ਇਹ ਵੱਧ ਗਈ ਤੇ ਹੁਣ ਉਹ ਵੀ ਖੜ੍ਹੇ ਹੋ ਗਏ ਨੇ ਕਿ ਸਾਡੇ ਨਾਲ ਇਹ ਬੇਇਨਸਾਫੀ ਕਿਉਂ ਹੋ ਰਹੀ ਹੈ? ਜਦੋਂ ਸਾਰਿਆਂ ਨੂੰ ਵਰਲਡ ਓਵਰ ਸਾਰੇ ਏਅਰਲਾਈਨ ਇੰਡਸਟਰੀ ਪੈਸੇ ਅੱਛੇ ਬਣਾ ਰਹੀ ਹੈ, ਸਾਨੂੰ ਕਿਉਂ ਇਹ ਐਸੇ ਕੁਰਬਾਨ ਕੀਤਾ ਜਾ ਰਿਹਾ? ਤੇ ਇਸ ਕਰਕੇ ਉਹ ਉਹਨਾਂ ਨੇ ਆਪਣਾ ਸਟੈਂਡ ਲੈ ਲਿਆ।
ਤੁਸੀਂ ਟਰੈਵਲ ਏਜੰਟ ਤੇ ਤੁਸੀਂ ਕੋਈ ਸੁਜੈਸਟ ਕਰਨਾ ਚਾਹੋਗੇ, ਕੋਈ ਹੈ ਇਸ ਟਾਈਮ ਸਸਤੀ ਫਲਾਈਟ ਜਿੱਥੇ ਯਾਤਰੀ ਜਾ ਸਕਦੇ ਨੇ, ਕਿ ਸਾਰੀਆਂ ਹੀ ਇਸ ਤਰ੍ਹਾਂ ਫਾਇਦਾ ਚੁੱਕ ਰਹੀਆਂ ਨੇ?
ਦੇਖੋ, ਮੈਂ ਤੇ ਕਹਿੰਦਾ ਜਿਸ ਤਰ੍ਹਾਂ ਜੇ ਕਿਸੇ ਨੇ ਘੁੰਮਣ ਪਲਾਨ ਹੈਗਾ ਤੇ ਫਿਰ ਉਹਦੇ ਵਾਸਤੇ ਬੜੀ ਵਧੀਆ ਸਾਡੇ ਇੱਥੇ ਫਲਾਈਟ ਹੈ, ਅੰਮ੍ਰਿਤਸਰ ਟੂ ਬੈਂਕੋਕ ਹੈ। ਹਾਂਜੀ, ਉਹ 25,000 ਰੁਪਏ 'ਚ ਆਉਣ ਜਾਣ ਟਿਕਟ ਮਿਲ ਜਾਂਦੀ ਹੈ। ਸਕੂਟ ਏਅਰਲਾਈਨ ਦੀ ਸਿੰਗਾਪੁਰ ਹੈ, ਬਾਲੀ ਬੜੀ ਸਸਤੀ, 25-30 ਹਜ਼ਾਰ ਦੀ ਟਿਕਟ ਮਿਲ ਜਾਂਦੀ ਹੈ। ਇਹ ਮਲੇਸ਼ੀਆ ਕੁਆਲਾਲੰਪੁਰ ਦੀ, ਇਹਦੀ ਵੀ 25-30 ਹਜ਼ਾਰ ਦੀ ਟਿਕਟ ਮਿਲ ਜਾਂਦੀ ਹੈ। ਕਿ ਉਹ ਜੋ ਘੁੰਮਣਾ ਹੀ ਚਾਹੁੰਦੇ ਨੇ ਤਾਂ ਇਹ ਇੱਧਰਲੀਆਂ ਕੰਟਰੀਆਂ ਵੱਲ ਮੂੰਹ ਕਰ ਸਕਦੇ ਨੇ। ਤੇ ਸਾਡੇ ਕੋਲ ਬੜੇ ਬੜੇ ਅੱਛੇ ਫੇਅਰ ਹੈਗੇ ਨੇ ਉਹਨਾਂ ਦੇ। ਅਸੀਂ ਬੜੀ ਅੱਛੀ, ਕੋਈ ਜੇ ਉਹਨਾਂ ਨੇ ਬਰਥਡੇ ਸੈਲੀਬ੍ਰੇਸ਼ਨ ਕਰਨਾ, ਕੋਈ ਵੈਡਿੰਗ ਕਰਨੀ ਹੈ, ਕੋਈ ਕਾਨਫਰੰਸ ਕਰਨੀ, ਜਾਂ ਮੈਨੂੰ ਆਪਣੀ ਫੈਮਿਲੀ ਨਾਲ ਹੀ ਘੁੰਮਣਾ ਚਾਹੁੰਦੇ, ਉਹ ਬੜਾ ਅੱਛਾ ਇੰਤਜ਼ਾਮ ਹੈਗਾ ਸਾਡੇ ਕੋਲ।
ਮੈਸੇਜ ਕੀ ਦੇਣਾ ਚਾਹੋਗੇ ਜੋ ਇਸ ਏਅਰਲਾਈਨਸ ਦੀਆਂ ਫਲਾਈਟ ਕਰਕੇ, ਜੋ ਇਹ ਏਅਰ ਇੰਡੀਆ ਦੇ ਫਲਾਈਟਸ ਜੋ ਰੱਦ ਹੋਈਆਂ ਨੇ, ਉਹਦੇ ਕਰਕੇ ਕਾਫੀ ਜੋ ਨੇ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਉਹਨਾਂ ਨੂੰ ਕੀ ਕਲਾਇੰਟਸ ਨੂੰ ਮੈਸੇਜ ਦੇਣਾ ਚਾਹੋਗੇ ਆਪਣੇ ਵੱਲੋਂ?
ਦੇਖੋ ਜੀ, ਮੈਂ ਅੰਮ੍ਰਿਤਸਰ ਏਅਰਪੋਰਟ ਦਾ ਐਡਵਾਈਜ਼ਰ ਵੀ ਹਾਂ, ਏਅਰਪੋਰਟ ਅਥਾਰਟੀ ਵੱਲੋਂ ਅਪਾਇੰਟਡ, ਤੇ ਮੈਂ ਇਹਨਾਂ ਨਾਲ ਮੀਟਿੰਗਾਂ ਕਰਦਾ ਰਹਿੰਦਾ ਕਿ ਇੱਥੇ ਵੱਧ ਤੋਂ ਵੱਧ ਏਅਰਲਾਈਨ ਆਉਣ, ਪਰ ਗੌਰਮੈਂਟ ਜਿਹੜੀ ਹੈ ਸਾਡੀ, ਉਹ ਜ਼ਿਆਦਾ ਇਹਨੂੰ ਪਰਸਿਊ ਨਹੀਂ ਕਰਾ ਰਹੀ। ਈਵਨ ਤੇ ਇਹਦੇ 'ਤੇ GST ਇੰਨਾ ਟੈਕਸ ਲੱਗਾ ਆ, ਹੈ ਨੀ, ਤੇ ਪਲੱਸ ਜਿਹੜਾ ਹੈਗਾ ਵਾ ਕਿ ਲੋਕਾਂ ਦੀ ਹੁਣ ਜਿਹੜੀ ਜ਼ਰੂਰਤ ਜਿਸ ਤਰ੍ਹਾਂ ਵਧੀ ਹੈ, ਇਹਨਾਂ ਨੂੰ ਇਹ ਨਵੀਂ ਨਵੀਂ ਏਅਰਲਾਈਨਾਂ ਉਹਨਾਂ ਨੂੰ ਇਨਵਾਈਟ ਕਰਨਾ ਚਾਹੀਦਾ ਕਿ ਤੁਸੀਂ ਪਾਰਟੀਸਪੇਟ ਕਰੋ। ਆਪਣੀਆਂ ਜਿਹੜੀਆਂ ਇਹਨਾਂ ਦੀਆਂ 70 ਸਾਲਾਂ ਪੁਰਾਣੀਆਂ ਪਾਲਿਸੀਆਂ, ਉਹਨੂੰ ਚੇਂਜ ਕਰਨਾ ਚਾਹੀਦਾ ਤਾਂ ਕਿ ਨਵੀਂ ਨਵੀਆਂ ਕੰਪਨੀਆਂ ਆਉਣ। ਤੇ ਪਲੱਸ ਇਹ ਜਿਹੜਾ ਆਪਣਾ ਏਵੀਏਸ਼ਨ ਡਿਪਾਰਟਮੈਂਟ ਹੈ, ਡਾਇਰੈਕਟਰ ਆਫ ਏਵੀਏਸ਼ਨ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਆਪਣੀ ਨੀਂਦ ਤੋਂ ਜਾਗਣਾ ਪਏਗਾ ਤੇ ਇਹ ਵੇਖਣਾ ਚਾਹੀਦਾ ਕਿੱਥੇ ਜ਼ਰੂਰਤ ਹੈ। ਦੇਖੋ, ਹੁਣ ਅਸੀਂ ਨਵਾਂ ਏਅਰਪੋਰਟ ਇੱਥੇ ਨੋਇਡਾ ਜੇਵਰ 'ਚ ਬੜਾ ਵੱਡਾ ਏਅਰਪੋਰਟ ਬਣਾ ਲਿਆ, ਜਿੱਥੇ ਕਰੋੜਾਂ ਬੰਦੇ ਨੇ ਹਰ ਸਾਲ ਆਉਣਾ। ਫਿਰ ਬੰਬੇ, ਨਿਊ ਬੰਬੇ ਵਿੱਚ ਵੀ ਨਵਾਂ ਏਅਰਪੋਰਟ ਤਿਆਰ ਹੋ ਰਿਹਾ। ਉਹ ਜਹਾਜ਼ ਤੁਹਾਡੇ ਕੋਲ ਹੈ ਨਹੀਂ, ਤੁਸੀਂ ਏਅਰਪੋਰਟ ਤੁਸੀਂ ਖਾਲੀ ਕਿੱਥੇ ਚਲਾਓਗੇ? ਉੱਥੇ ਟਰੈਕਟਰ ਟਰਾਲੀਆਂ ਚਲਾਓਗੇ ਤੁਸੀਂ? ਜਹਾਜ਼ ਆਪਣੀ ਕੰਪਨੀ ਨੂੰ ਇਨਵਾਈਟ ਕਰੋ ਤਾਂ ਕਿ ਹਾਂ ਬਾਹਰ ਦੇ ਪਲੇਅਰ, ਉਹਨਾਂ ਨੂੰ ਵੀ ਇਨਵਾਈਟ ਕਰੋ। ਸਿੰਗਾਪੁਰ ਏਅਰਲਾਈਨ ਬੜੀ ਵੱਡੀ ਏਅਰਲਾਈਨ ਹੈ, ਲੁਫਤਾਂਸਾ ਬੜੀ ਵੱਡੀ ਏਅਰਲਾਈਨ ਹੈ, ਐਮੀਰੇਟਸ ਬੜੀ ਵੱਡੀ, ਉਹਨਾਂ ਨੂੰ ਕਰੋ ਇਨਵਾਈਟ ਕਿ ਤੁਸੀਂ ਆਓ, ਇੱਥੇ ਪਾਰਟੀਸਪੇਟ ਕਰੋ। ਜੇ ਇਹਨਾਂ ਕੋਲ ਨਹੀਂ ਸੰਭਲ ਰਿਹਾ, ਇੰਨਾ ਵੱਡਾ ਸਾਡੀ ਗੌਰਮੈਂਟ ਦਾ ਵੋਲੀਅਮ ਹੈ, ਮੋਦੀ ਸਾਹਿਬ ਕਹਿੰਦੇ ਟ੍ਰਿਲੀਅਨ ਡਾਲਰ ਥਰਡ ਇਕੋਨਮੀ ਬਣਾਉਣੀ ਹੈ, ਤੇ ਇਹਦੇ ਵਾਸਤੇ ਤਾਂ ਬੜਾ ਕੁਛ ਕਰਨਾ ਪਏਗਾ। ਅਸੀਂ ਤਾਂ ਐਸੇ ਐਵੇਂ ਬੈਠੇ ਆਰਾਮ ਨਾਲ, ਤੇ ਇਸ ਤਰ੍ਹਾਂ ਥੋੜ੍ਹੀ ਟ੍ਰਿਲੀਅਨ ਦੀ ਹੋ ਜਾਏਗੀ ਤੇ ਥਰਡ ਇਕੋਨਮੀ ਬਣ ਜਾਵਾਂਗੇ। ਇਹਦੇ ਵਾਸਤੇ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਦੇਖ ਸਕਦੇ ਕਿ ਜਿਸ ਤਰ੍ਹਾਂ ਏਅਰ ਇੰਡੀਆ ਏਅਰਲਾਈਨਸ ਰੱਦ ਹੋਣ ਦੇ ਨਾਲ ਯਾਤਰੀਆਂ ਨੂੰ ਤਾਂ ਦਿੱਕਤਾਂ ਆ ਰਹੀਆਂ ਨੇ, ਉੱਥੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਹੋਰ ਏਅਰਲਾਈਨਸ ਜਿਹੜੀਆਂ ਨੇ ਉਹ ਇਸ ਦਿੱਕਤ ਦਾ ਜੋ ਹੈ ਫਾਇਦਾ ਉਠਾ ਰਹੀਆਂ ਨੇ ਤੇ ਜੋ ਟਿਕਟਸ ਨੇ ਉਹਨਾਂ ਦੇ ਵੱਲੋਂ ਉਹ ਡਬਲ ਟ੍ਰਿਪਲ ਰੇਟ ਤੇ ਵੇਚੀਆਂ ਜਾ ਰਹੀਆਂ ਨੇ, ਜੋ ਕਿ ਯਾਤਰੀਆਂ ਲਈ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ। ਤੇ ਦੂਜੇ ਪਾਸੇ ਐਵੀਏਸ਼ਨ ਡਿਪਾਰਟਮੈਂਟ ਜੋ ਕਿ ਲਗਾਤਾਰ ਕੁੰਭਕਰਨੀ ਨੀਂਦ 'ਚ ਸੁੱਤਾ ਹੋਇਆ ਹੈ, ਉਹਨਾਂ ਨੂੰ ਵੀ ਜਾਗਣ ਦੀ ਲੋੜ ਹੈ ਕਿ ਧਿਆਨ ਦੇਣ ਦੀ ਲੋੜ ਹੈ ਕਿ ਕਿਸ ਤਰ੍ਹਾਂ ਇਹਨਾਂ ਏਅਰਲਾਈਨਸ ਦੇ ਵਿੱਚ ਜੋ ਜੋ ਕਮੀਆਂ ਆ ਰਹੀਆਂ ਨੇ, ਕਰੂ ਮੈਂਬਰਸ ਨੂੰ ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਜਿਸ ਕਰਕੇ ਸਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਅਗਰ ਪ੍ਰੋਬਲਮਸ ਆਉਣਗੀਆਂ ਏਅਰਪੋਰਟ ਤੇ ਲੋਕ ਇਸ ਤਰ੍ਹਾਂ, ਕਿਉਂਕਿ ਬਹੁਤ ਸਾਰੇ ਵਿਦੇਸ਼ਾਂ ਤੋਂ ਲੋਕ ਆਉਂਦੇ ਨੇ, ਭਾਰਤ ਦੇ ਨਹੀਂ ਬਹੁਤ ਸਾਰੇ ਹੋਰ ਵੀ ਦੇਸ਼ਾਂ ਤੋਂ ਲੋਕ ਆਉਂਦੇ ਨੇ, ਜੇਕਰ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਏਅਰਪੋਰਟਸ 'ਤੇ ਮੁਸ਼ਕਲ ਆਉਣਗੀਆਂ ਤਾਂ ਹੋਰ ਦੇਸ਼ਾਂ ਦੇ ਵਿੱਚ ਸਾਡੇ ਦੇਸ਼ ਦਾ ਕੀ ਅਸਰ ਪਏਗਾ, ਇਹ ਇੱਕ ਸੋਚਣ ਵਾਲੀ ਗੱਲ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.